ਮਾਨਸਾ ਜ਼ਿਲ੍ਹੇ ਦੇ ਪਿੰਡ ਉੱਭਾ ਵਿਖੇ ਹੋਏ ਨੌਜਵਾਨ ਦੇ ਕਤਲ ਦੇ ਦੋਸ਼ੀਆਂ ਨੂੰ ਮਾਨਸਾ ਪੁਲਿਸ ਵੱਲੋਂ ਚੰਦ ਘੰਟਿਆਂ ਵਿੱਚ ਹੀ ਮੁਸਤੈਦੀ ਵਰਤਦਿਆਂ ਗ੍ਰਿਫਤਾਰ ਕੀਤਾ ਗਿਆ ਹੈ। ਦੱਸਣਯੋਗ ਹੈ ਕਿ ਬਾਈ ਤਰੀਕ ਨੂੰ ਪਲੰਬਰ ਦਾ ਕੰਮ ਕਰਦੇ ਕੁਲਦੀਪ ਸਿੰਘ ਆਪਣੇ ਕੰਮਕਾਜ ਲਈ ਘਰੋਂ ਗਿਆ। ਜਦੋਂ ਘਰ ਵਾਪਸ ਨਾ ਆਇਆ ਤਾਂ ਚੌਵੀ ਤਰੀਕ ਨੂੰ ਉਸ ਦੀ ਪਤਨੀ ਵੱਲੋਂ ਥਾਣਾ ਜੋਗਾ ਵਿਖੇ ਮਾਮਲਾ ਦਰਜ ਕਰਵਾਇਆ ਗਿਆ, ਜਿਸ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਟੀਮ ਦਾ ਗਠਨ ਕਰਕੇ ਚੰਦ ਘੰਟਿਆਂ ਵਿੱਚ ਹੀ ਬੁਰਜ ਰਾਠੀ ਦੇ ਸੂਏ ਵਿੱਚੋਂ ਕੁਲਦੀਪ ਸਿੰਘ ਦੀ ਲਾਸ਼ ਬਰਾਮਦ ਕਰ ਲਈ। ਉਸ ਉਪਰੰਤ ਪੁਲਿਸ ਪ੍ਰਸ਼ਾਸਨ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਦੋਸ਼ੀ ਗ੍ਰਿਫਤਾਰ ਕਰ ਲਿਆ। ਐਸਪੀ ਇਨਵੈਸਟੀਗੇਸ਼ਨ ਮਨਮੋਹਨ ਸਿੰਘ ਔਲਖ ਨੇ ਦੱਸਿਆ ਕਿ ਇਹ ਮਾਮਲਾ ਆਪਸੀ ਰੰਜਿਸ਼ ਸੀ, ਜਿਸ ਕਰਕੇ ਕੁਲਦੀਪ ਸਿੰਘ ਦਾ ਕਤਲ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਪ੍ਰਸ਼ਾਸਨ ਵੱਲੋਂ ਰਿਮਾਂਡ ਲੈਂਦਿਆਂ ਅਗਲੀ ਤਫਤੀਸ਼ ਜਾਰੀ ਹੈ। ਬੁਢਲਾਡਾ ਤੋਂ ਬਲਵਿੰਦਰ ਜਿੰਦਲ ਦੀ ਵਿਸ਼ੇਸ਼ ਰਿਪੋਰਟ।
ਪਿੰਡ ਦੇ ਇੱਕ ਨੌਜਵਾਨ ਦੀ ਲਾਸ਼ ਮਿਲੀ ਸੀ, ਕੀ ਮਾਮਲਾ ਸੀ ਸਰ ਪੂਰਾ? ਗ੍ਰਿਫਤਾਰੀ ਹੋਈ ਹੈ, ਕੌਣ ਬੰਦਾ?
ਚੌਵੀ ਤਰੀਕ ਨੂੰ ਸਾਡੇ ਜੋਗੇ ਥਾਣੇ ਦੇ ਵਿੱਚ ਇੱਕ ਨੌਜਵਾਨ ਕੁਲਦੀਪ ਸਿੰਘ, ਜਿਹੜਾ ਪਲੰਬਰ ਦਾ ਕੰਮ ਕਰਦਾ ਸੀਗਾ, ਉਹਦੀ ਜਿਹੜੀ ਲਾਸ਼ ਜਿਹੜੀ ਹੈ ਬਰਾਮਦ ਹੋਈ ਸੀਗੀ ਜਿਹੜਾ ਬੁਰਜ ਰਾਠੀ ਵਾਲੇ ਸੂਏ ਤੋਂ। ਸੋ ਉਸ ਤੋਂ ਬਾਅਦ ਉਹਦੀ ਪਹਿਚਾਣ ਕਰਨ ਤੋਂ ਬਾਅਦ ਜਿਹੜਾ ਤੁਰੰਤ ਅਸੀਂ ਜਿਹੜਾ ਮਰਡਰ ਦਾ, ਕਿਉਂਕਿ ਉਹ 'ਤੇ ਸੱਟਾਂ ਸੀਗੀਆਂ ਜਦੋਂ ਅਸੀਂ ਪੋਸਟਮਾਰਟਮ ਕਰਾਇਆ, ਅਸੀਂ ਮਰਡਰ ਦਾ ਜਿਹੜਾ ਤੁਰੰਤ ਮੁਕੱਦਮਾ ਦਰਜ ਕੀਤਾ ਔਰ ਉਸ ਤੋਂ ਬਾਅਦ ਇਹਨੂੰ ਜਿਹੜੀਆਂ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ myself as S P investigation ਔਰ D S P sub division, C I A incharge, S H O, ਅਸੀਂ ਸਾਰਿਆਂ ਨੇ ਆਪਣਾ ਟੈਕਨੀਕਲੀ ਜਿਹੜਾ ਇਹਨੂੰ ਵਿੱਚ ਡੂੰਘਾਈ ਨਾਲ ਜਾਂਦਿਆਂ ਹੋਇਆਂ ਕੁਛ ਹੀ ਘੰਟਿਆਂ ਦੇ ਵਿੱਚ ਇਹਨੂੰ ਅਸੀਂ ਕਰੈਕ ਕੀਤਾ, ਜਿਹਦੇ ਤਹਿਤ ਅਸੀਂ ਜਿਹੜੇ ਆ ਚਾਰ ਬੰਦੇ ਜਿਹੜੇ ਆ, ਚਾਰ ਮੁਲਜ਼ਮ ਜਿਹੜੇ ਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਹੜਾ ਜਿਨ੍ਹਾਂ ਦਾ ਨਾਮ ਹੈ ਬੰਟੀ, ਜੰਟਾ, ਜਗਰਾਜ ਔਰ ਹਰਜਿੰਦਰ। ਇਹ ਸਾਰੇ ਹੀ ਵਾਸੀ ਪਿੰਡ ਉੱਭਾ ਦੇ ਹੀ ਨੇ। ਔਰ ਦੀਵਾਲੀ ਵਾਲੇ ਦਿਨ ਇਹ ਜਿਹੜਾ ਬੰਟੀ ਸੀਗਾ, ਇਹਦੇ ਨਾਲ ਇਸੇ ਕੁਲਦੀਪ ਮਰਨ ਵਾਲੇ ਦੀ ਕੋਈ ਨਾ ਕੋਈ ਇਹਨਾਂ ਦੀ ਰ- ਜਿਹੜੀ ਉਸ ਦਿਨ ਲੜਾਈ ਹੋ ਗਈ ਸੀਗੀ ਤੇ ਉਸੇ ਰੰਜਿਸ਼ ਨੂੰ ਲੈ ਕੇ ਇਹਨਾਂ ਨੇ ਇਸ ਜਿਹੜਾ ਕਤਲ ਨੂੰ ਅੰਜਾਮ ਦਿੱਤਾ ਸੀਗਾ।
ਸਰ, ਸਿਰਫ ਲੜਾਈ ਆ ਜਾਂ ਕੋਈ ਹੋਰ ਪਿੱਛੇ ਕੋਈ ਇਸ਼ਕ ਦਾ ਜਾਂ ਕੋਈ ਹੋਰ ਮਾਮਲਾ ਤਾਂ ਨਹੀਂ?
ਇਹੋ ਜਿਹੀ ਕੋਈ ਗੱਲ ਹਾਲੇ ਤੱਕ ਕੋਈ ਸਾਹਮਣੇ ਨਹੀਂ ਆਈ।
ਸਰ, ਇਹਨਾਂ ਨੇ ਕਤਲ ਦੀ ਵਾਰਦਾਤ ਨੂੰ ਕਿੱਥੇ ਅੰਜਾਮ ਦਿੱਤਾ ਸੀ? ਲਾਸ਼ ਕਿੱਥੋਂ ਮਿਲੀ ਹੈ ਜੀ?
ਲਾਸ਼ ਜਿਹੜੀ ਹੈ, ਤੁਹਾਨੂੰ ਦੱਸਿਆ, ਜਿਹੜੀ ਜੇ ਬੁਰਜ ਲਾਠੀ ਵਾਲਾ ਜਿਹੜਾ ਸੂਆ ਹੈ, ਉੱਥੋਂ ਮਿਲੀ ਹੈ, ਕਿਉਂਕਿ ਇਹਨਾਂ ਨੇ ਕਤਲ ਨੂੰ ਅੰਜਾਮ ਦੇ ਕੇ ਲਾਸ਼ ਉੱਥੇ ਜਿਹੜੀ ਸੁੱਟ ਦਿੱਤੀ ਸੀਗੀ।
ਉਸੇ ਜਗ੍ਹਾ।
ਉਹਦਾ ਜਿਹੜਾ ਮੋਟਰਸਾਈਕਲ ਸੀਗਾ, ਉਹ ਵੀ ਜਿਹੜਾ ਉੱਥੋਂ ਹੀ ਬਰਾਮਦ ਹੋ ਗਿਆ ਸਾਨੂੰ ਸੂਏ ਤੋਂ ਹੀ। ਔਰ ਜਿਹੜਾ ਬਾਅਦ 'ਚ ਟੈਕਨੀਕਲੀ ਅਸੀਂ ਜਿਹੜਾ ਸਾਰਾ ਇਹਦੇ ਵਿੱਚ ਡੂੰਘਾਈ ਨਾਲ ਚੱਲਦੇ ਚੱਲਦੇ ਅਸੀਂ ਇਸ ਜਦੋਂ ਨਤੀਜੇ 'ਤੇ ਪਹੁੰਚੇ, ਇਹਨਾਂ ਨੇ ਇਕਬਾਲੇ ਜੁਰਮ ਵੀ ਕਰ ਲਿਆ ਤੇ ਜਿਹੜੇ ਬਾਕੀ ਇਹਨਾਂ ਦੇ ਸਾਥੀ ਰਹਿੰਦੇ ਨੇ, ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ।